ਆਹ ਵੇਖੋ ਬਾਈ ਜੀ, ਇਸ ਬੰਦੇ ਨੇ ਦੇਖੋ ਕਿਵੇਂ ਦਿਖਾਇਆ ਤੁਹਾਨੂੰ ਵੀ ਕਿਵੇਂ ਬੇਵਕੂਫ ਬਣਾਉਂਦੇ ਆ। ਦੇਖੋ ਵੀ ਤੁਹਾਨੂੰ ਐ ਹੱਥ ਕੱਟ ਕੇ ਦਿਖਾਉਂਦੇ ਆ। ਦੇਖੋ ਆ ਬਲੇਡ, ਆ ਦੇਖੋ ਵੀ ਐਂ ਘੁੰਮਦਾ ਇਹਦੇ ਵਿੱਚ ਦੀ। ਦੇਖੋ ਬਾਈ, ਅੱਗੇ ਆ ਆਈਟਮ ਜੀ ਲਈ। ਦੇਖੋ ਬਾਈ ਜੀ, ਆਹ ਗਲਾਸ ਜਿਹਾ ਰੱਖਿਆ ਉੱਪਰ, ਉਹ ਦੇਖੋ ਕਹਿੰਦਾ ਵੀ ਇਹਦੇ ਵਿੱਚ ਰੁਪਈਆ ਕਿਵੇਂ ਆਇਆ। ਆਹ ਦੇਖੋ, ਇਹਦੇ ਵਿੱਚ ਕਹਿੰਦਾ ਵੀ ਇਹ ਆਹ ਦੇਖੋ ਇੱਥੇ ਬਣਾ ਰੱਖੀ ਹੈ ਜਗ੍ਹਾ, ਐਂ ਦੇਖੋ ਬੰਦ ਕਰਤਾ, ਤੁਹਾਨੂੰ ਐਂ ਲੱਗਦਾ। ਇਹ ਦੇਖੋ ਜਮਾਂ ਸਿਰਾ ਕਰਾਈ ਜਾਂਦਾ ਬਾਈ ਜੀ, ਐਂ ਬਣਾਉਂਦੇ ਆ ਮੂਰਖ ਤੁਹਾਨੂੰ ਚਮਤਕਾਰ ਦਿਖਾ ਕੇ। ਆਹ ਦੇਖੋ, ਆਹ ਅੰਡਾ ਕਹਿੰਦਾ ਵੀ ਇਹਦੇ ਵਿੱਚ ਕਿਵੇਂ ਜਾਊਗਾ ਬੋਤਲ ਦੇ। ਇਹ ਦੇਖੋ, ਉਹ ਦੇਖ, ਉਹ ਉੱਥੇ ਲੁਕੋ ਰੱਖਿਆ ਸੀ ਹੱਥ ਦੇ ਸਹਾਰੇ ਉਹਦੇ। ਉਹ ਦੇਖੋ, ਉਹ ਰੋਕੀ ਖੜਾ। ਉਹ ਦੇਖੋ, ਇੱਧਰੋਂ ਕਰਤਾ ਵੀ, ਆਹ ਦੇਖੋ, ਉਹ ਥੱਲੇ ਰੱਖਤਾ, ਇੱਧਰੋਂ ਛੱਡਤਾ। ਕਹਿੰਦਾ ਐਂ ਕਰਦੇ ਆ। ਦੇਖੋ ਬਾਈ ਜੀ, ਕਹਿੰਦੇ ਹੱਥ ਦੀ ਸਫਾਈ। ਆਹ ਦੇਖੋ, ਇੱਕ ਲਈ ਹਥੌੜੀ ਤੇ ਇਹ ਦੇਖੋ, ਇਹਦੇ ਵਿੱਚ ਬੰਦ ਕਰੀ, ਇਹ ਦੇਖੋ ਇਕੱਠੀ ਕਰਤੀ। ਕਹਿੰਦਾ ਇਹ ਕੁਛ ਨਹੀਂ ਹੁੰਦਾ। ਇਹ ਦੇਖੋ, ਕਹਿੰਦਾ ਇਹ ਦਿਖਾਊਗਾ। ਇਹ ਦੇਖੋ, ਪਲਾਸਟਿਕ ਦੀ ਹੈ। ਇਹ ਦੇਖੋ ਵੀ ਐਂ ਇਕੱਠੀ ਹੋ ਜਾਂਦੀ ਬਾਈ ਜੀ, ਐਂ ਬਣਾਉਂਦੇ ਆ ਮੂਰਖ। ਆਹ ਬੰਦਾ ਦਿਖਾ ਰਿਹਾ। ਆਹ ਦੇਖੋ ਵੀ ਆ ਕਿਵੇਂ ਅੱਗੇ ਰੁੜ ਗਿਆ। ਇਹ ਦੇਖੋ ਵੀ ਐਵੇਂ ਮੇਰੇ ਵੱਲ ਆ ਗਿਆ। ਇਹਦੇ ਵਿੱਚ ਦੇਖੋ, ਇਹ ਦਿਖਾਊ ਖੋਲ੍ਹ ਕੇ ਵੀ ਇੱਕ ਮੋਟੀ ਇੱਕ ਗੋਲੀ ਪਾਈ ਹੋਈ ਹੈ। ਦੇਖੋ, ਭਾਰੀ ਗੋਲਾ ਪਾਇਆ ਹੋਇਆ। ਇਹ ਦੇਖੋ, ਜਦੋਂ ਇੱਧਰ ਨਾਲ ਆਪਾਂ ਇਹਨੂੰ ਵਜਨ ਇੱਧਰ ਨੂੰ ਜਾਊਗਾ, ਪੀਸਾ ਉੱਧਰ ਲੰਘੂਗਾ। ਆਹ ਚੱਕੋ, ਸਿਗਰਟਾਂ ਦੀ ਡੱਬੀ, ਕਹਿੰਦਾ ਖਾਲੀ ਹੈ। ਇਹ ਦੇਖੋ, ਮਾਰਿਆ ਜਾਦੂ, ਕਹਿੰਦਾ ਭਰ ਗਈ। ਆਹ ਦੇਖੋ, ਇਹ ਦੇਖੋ ਭਰ ਗਈ। ਇਹ ਦੇਖੋ, ਇਹ ਦਿਖਾਊਗਾ ਵੀ ਇਹ ਐਂ ਕਰਦੇ ਨੇ। ਆਹ ਥੱਲੇ ਸੀ ਵੀ ਹੱਥ ਨਾਲ ਖਿੱਚ ਲਈ, ਥੱਲੇ ਕਰ ਲਈ। ਜਦੋਂ ਇਹ ਦੇਖੋ ਉੱਪਰ ਕਰਤੀ। ਆਹ ਦੇਖੋ ਵੀ ਆਹ ਕਿਵੇਂ ਕਰਦੇ ਆ ਕਿੱਲ ਜਿਹਾ। ਇਹ ਦੇਖੋ, ਇਹਦੇ ਵਿੱਚ ਪਾਇਆ ਮੈਂ। ਇਹ ਦੇਖੋ, ਇਹ ਦੇਖੋ ਬਾਈ ਜੀ, ਵੀ ਹੱਥ ਦੇ ਵਿੱਚ ਨਹੀਂ ਲੰਘਿਆ। ਇਹ ਦੇਖੋ ਵੀ ਅਲੱਗ ਅਲੱਗ ਹੋ ਗਿਆ। ਦੇਖੋ, ਇਹ ਐਵੇਂ ਸਾਈਡ ਤੇ ਪਾ ਦਿੰਦੇ ਵੀ ਐਵੇਂ। ਕਿਉਂ ਬਾਈ ਜੀ? ਆਹ ਡੱਬੀ ਦੇਖੋ, ਕਹਿੰਦਾ ਖਾਲੀ ਹੈ। ਆਹ ਫੂਕ ਮਾਰੀ, ਆਹ ਭਰ ਗਈ ਟੌਫੀਆਂ ਨਾਲ। ਇਹ ਦੇਖੋ, ਇਹ ਦੇਖੋ, ਇਹ ਦੱਸੂਗਾ ਵੀ ਇਹ ਡਬਲ ਹੈ। ਉਹ ਦੇਖੋ, ਹਾਂ ਦੇਖੋ ਬਾਈ ਜੀ, ਆਹ ਨੋਟ ਹੈ। ਇਹ ਦੇਖੋ, ਫੂਕ ਮਾਰੀ, ਉਹ ਬਣਾਤਾ, ਕਹਿੰਦਾ ATM। ਇਹ ਕਹਿੰਦਾ ਐਵੇਂ ਹੁੰਦਾ। ਦੇਖੋ, ਇਹ ਦੇਖੋ, ਇਹਨੂੰ ਐਂ ਇਕੱਠਾ ਕਰ ਦਿੰਦੇ ਆ। ਕਿਉਂ ਬਾਈ ਜੀ, ਹੈ ਨਾ ਸਿਰਾ? ਆਹ ਦੇਖੋ, ਕਹਿੰਦਾ ਵੀ ਗੱਡੀ ਹੈ ਇਹ, ਇਹ ਕਿਵੇਂ ਕੱਢ ਦਿੰਦੇ ਆ। ਉਹ ਕੱਢਤੀ ਗੱਡੀ, ਦੇਖੋ, ਉਹ ਦੇਖੋ। ਇਹ ਕਹਿੰਦਾ ਇਹਦੇ ਪਿਛਲੇ ਸਾਈਡ ਆ, ਦੇਖੋ ਵੀ ਐਂ ਜੁਗਾੜ ਬਣਾਇਆ ਹੁੰਦਾ ਆ। ਦੇਖੋ ਇੱਥੇ, ਇਹ ਦੇਖੋ, ਆਹ ਫਿੱਟ ਕਰੀ ਹੋਈ। ਇਹ ਦੇਖੋ, ਇਹ ਕਾਗਜ਼ ਦੇ ਐਵੇਂ ਫਿੱਟ ਕੀਤੀ ਹੁੰਦੀ ਹੈ। ਇਹ ਦੇਖੋ, ਐਵੇਂ ਥੱਲੇ ਲਾ ਲੈਂਦੇ ਕਹਿੰਦਾ।
ਕਿਉਂ ਬਾਈ ਜੀ, ਕਿਵੇਂ ਲੱਗੀ ਵੀਡੀਓ ਬਾਈ ਜੀ? ਜ਼ਰੂਰ ਸ਼ੇਅਰ ਕਮੈਂਟ ਕਰਿਓ। ਇਹ ਦੇਖੋ, ਆਹ ਬੋਲਾਂ ਕਹਿੰਦਾ ਕਿਵੇਂ ਆਹ ਰੰਗਾਂ ਦੇ ਵਿੱਚ ਦਿਖਾਉਂਦੇ, ਐਵੇਂ ਵਿੱਚ ਕਹਿੰਦਾ ਪਾਇਆ ਹੁੰਦਾ, ਡਬਲ ਪੋਰਸ਼ਨ ਹੁੰਦਾ। ਇਹ ਦੇਖੋ, ਇੱਥੇ ਖੱਟੇ ਰੰਗ ਦੀ ਵਾਲੀ, ਇੱਥੇ ਰੈੱਡ ਵਾਲੀ। ਇਹ ਦੇਖੋ ਵੀ ਮੈਂ ਐਵੇਂ ਕੱਢਦੀ ਹਾਂ। ਆਹ ਦੇਖੋ ਇਹਦੇ ਵਿੱਚ, ਆਹ ਦੇਖੋ ਇੱਕ ਹੋਰ ਬਾਲ ਪਈ ਹੈ। ਕਿਉਂ ਬਾਈ, ਐਂ ਬਣਾਉਂਦੇ ਆ ਬੇਵਕੂਫ। ਆਹ ਦੇਖੋ, ਹੁਣ ਲਿਆ ਤੜਕਣੀ ਬਾਟੀ ਜੀ, ਆ ਲਓ। ਇਹ ਕਹਿੰਦਾ ਉੱਤੋਂ ਮਾਰਿਆ ਜਾਦੂ। ਆਹ ਦੇਖੋ, ਇਹਦੇ ਵਿੱਚ ਆ ਥੈਲਾ ਨਿਕਲਿਆ। ਕਹਿੰਦਾ ਇਹ ਸਾਰਾ ਕੁਝ ਕਿਵੇਂ ਕਰਦੇ? ਆ ਦੇਖੋ, ਇਹ ਡਬਲ ਡਬਲ ਕੀਤਾ ਹੋਇਆ, ਉਹਦੇ ਵਿੱਚ ਡਬਲ ਹੈ। ਜਦੋਂ ਦੇਖੋ ਇਹਨੂੰ ਬੰਦ ਕਰਤਾ, ਵਿੱਚੋਂ ਹਿਲਾਤਾ।